ਖਨੌਰੀ ਕਿਸਾਨ ਮੋਰਚਾ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅੱਜ ਬਤਾਲੀਵੇਂ ਦਿਨ ਵੀ ਜਾਰੀ ਰਿਹਾ। ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਗਠਿਤ ਹਾਈ ਪਾਵਰ ਕਮੇਟੀ ਕਿਸਾਨ ਮੋਰਚੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਲਈ ਪਹੁੰਚੀ। ਇਸ ਕਮੇਟੀ ਵਿੱਚ ਨਵਾਬ ਸਿੰਘ, ਦਵਿੰਦਰ ਸ਼ਰਮਾ, ਰਣਜੀਤ ਘੁੰਮਣ, ਸੁਖਪਾਲ ਸਿੰਘ ਖਹਿਰਾ, ਬੀ ਐਸ ਸੰਧੂ ਅਤੇ ਹੋਰ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਸ਼ਾਮਲ ਸਨ। ਕਮੇਟੀ ਪ੍ਰਧਾਨ ਨਵਾਬ ਸਿੰਘ ਜੀ ਨੇ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਾਰੇ ਚਿੰਤਾ ਪ੍ਰਗਟ ਕੀਤੀ, ਪਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਸਤਿਕਾਰਯੋਗ ਨਵਾਬ ਸਿੰਘ ਜੀ ਨੂੰ ਕਿਹਾ ਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਦੀ ਜਾਨ ਮੇਰੀ ਜਾਨ ਨਾਲੋਂ ਵੱਧ ਅਹਿਮ ਸੀ, ਜਿਨ੍ਹਾਂ ਨੇ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਖੁਦਕੁਸ਼ੀ ਕਰ ਲਈ ਅਤੇ ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਦੇ ਯਤੀਮ ਬੱਚਿਆਂ ਦੀ ਜ਼ਿੰਦਗੀ ਮੇਰੀ ਜਾਨ ਨਾਲੋਂ ਵੱਧ ਅਹਿਮ ਹੈ। ਉਹਨਾਂ ਨੇ ਕਿਹਾ ਕਿ ਇਹ ਅਹਿਮ ਨਹੀਂ ਕਿ ਮੈਂ ਜੀਵਾਂ ਜਾਂ ਮਰਾਂ, ਉਸ ਨਾਲੋਂ ਵੱਧ ਅਹਿਮ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣਾ ਜ਼ਿਆਦਾ ਜ਼ਰੂਰੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਿੰਨਾ ਚਿਰ ਵਾਹਿਗੁਰੂ ਦੀ ਮਰਜ਼ੀ ਹੈ, ਉਹਨਾਂ ਨੂੰ ਕੁਝ ਨਹੀਂ ਹੋਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਦਸ ਜਨਵਰੀ ਨੂੰ ਦੇਸ਼ ਭਰ ਵਿੱਚ ਪਿੰਡ ਪੱਧਰ ਤੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਸਾਰੇ ਪਿੰਡਾਂ ਦੇ ਲੋਕ ਐਮ ਐਸ ਪੀ ਦੇ ਗਰੰਟੀ ਕਾਨੂੰਨ ਦੇ ਹੱਕ ਵਿੱਚ ਖੜ੍ਹੇ ਹਨ। ਦੇਖੋ Punjab ਅਠੱਤਰ ਟੀਵੀ ਦੀ ਇਹ ਰਿਪੋਰਟ।
ਗੁਰੂ ਤੋਂ ਕਿ ਤੁਹਾਡੀ ਸਿਹਤ ਠੀਕ ਰਹੇ। ਇਹੀ ਬੇਨਤੀ ਕਰਨ ਆਇਆ ਹਾਂ, ਇਹੀ ਅਰਦਾਸ ਕਰਨ ਆਇਆ ਜੀ
ਮਿਹਰਬਾਨੀ ਸਰ ਜੀ ਆਇਆਂ ਨੂੰ।
ਕਿ ਤੁ- ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰਤ ਹੈ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ।
ਸੋ ਗੁਰੂ ਨਾਨਕ ਪਾਤਸ਼ਾਹ ਨੂੰ ਜੋ ਮਨਜ਼ੂਰ ਹੋਵੇ।
ਮੇਰਾ ਤੇ ਪਿੰਡ ਹੋਲੀ ਹੈ ਜੀ ਅੰਬਾਲੇ ਜ਼ਿਲ੍ਹੇ 'ਚ।
ਜੀ
ਮੈਂ ਸਾਰੀ ਜ਼ਿੰਦਗੀ ਕਿਸਾਨ ਪਣਾ ਨਹੀਂ ਛੱਡਿਆ, ਕਦੀ ਠੇਕੇ ਨਹੀਂ ਦਿੱਤੀ।
ਜੀ ਜੀ
ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਅਸੀਂ ਖਿਆਲ ਰੱਖਦੇ ਹਾਂ, ਬਸ ਵਾਹਿਗੁਰੂ ਨਾਲ ਪ੍ਰਾਰਥਨਾ ਕਰਦੇ ਹਾਂ
ਮਿਹਰਬਾਨੀ ਸਰ, ਮਿਹਰਬਾਨੀ।
ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲਓ, ਸਾਨੂੰ ਚੰਗਾ ਲੱਗੇਗਾ। ਕਿਉਂ ਕੁਮਾਰ ਜੀ ਗਲਤ ਕਰੇ? ਤੁਹਾਡੇ ਬਿਨਾ ਸਾਡੇ ਕੋਲ ਕੀ ਰਾਜੂ?
ਨਹੀਂ ਸਰ, ਗੱਲ ਇਹ ਹੈ
ਹਾਂਜੀ।
ਕਿ ਸਾਡੇ ਦੇਸ਼ ਦਾ ਜਿੱਥੇ ਲਗਭਗ ਸੱਤ ਲੱਖ ਕਿਸਾਨ ਕਰਜ਼ੇ ਕਰਕੇ ਸੁਸਾਈਡ ਕਰ ਗਿਆ ਹੋਵੇ ਔਰ ਉਹਨਾਂ ਦੇ ਬੱਚੇ ਰੁਲਦੇ ਫਿਰਦੇ ਹੋਣ, ਅੰਦਾਜ਼ਾ ਲਾ ਕੇ ਦੇਖੋ ਕਿ ਮੇਰੀ ਜ਼ਿੰਦਗੀ ਜ਼ਿਆਦਾ ਕੀਮਤੀ ਹੈ ਕਿ ਉਹਨਾਂ ਬੱਚਿਆਂ ਦਾ ਰੁਲਣਾ।
ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਜੀ, ਉਹਨਾਂ ਦੇ ਵੀ ਰੁਲਣਾ ਨਹੀਂ ਚਾਹੀਦਾ,
ਉਹ ਰੁਲਿਆ ਆਪਣੇ ਉਹ ਆਪਣੇ ਆਪਣੇ ਦੇਸ਼ ਦੇ ਵਿੱਚ ਰੁਲਿਆ ਨਾ ਜੀ।
ਉਹਨਾਂ ਦਾ ਵੀ ਨਹੀਂ ਰੁਲਦਾ ਚਾਹੀਦਾ।
ਔਰ ਬਹੁਤ ਸਾਰੀਆਂ
ਹੁਣ ਵੇਖੋ ਜੀ, ਜਸਟਿਸ ਸੂਰਿਆਕਾਂਤ ਸੁਪਰੀਮ ਕੋਰਟ ਜੱਜ, ਉਹਨਾਂ ਦੀ ਪੀਠ ਨੇ, ਉਹਨਾਂ ਦੇ ਬੈਂਚ ਨੇ ਇਹ ਕਮੇਟੀ ਬਣਾਈ, ਜਿਹਦੇ ਵਿੱਚ ਮੈਂ, ਦਵਿੰਦਰ ਸ਼ਰਮਾ ਜੀ, बी एस संधू जी हमारे फॉर्मर डी जी पी हरियाणा, घुमन साहब और डॉक्टर सुखपाल जी।
ਜੀ
और वो आपकी सेहत के लिए आपने भी पढ़ा होगा, जिस दिन तारीख होती है वो कहते हैं यही कि किसी तरह डल्लेवाल जी की सेहत का ध्यान रखा जाए।
मैं मैं बहुत रिस्पेक्ट करता हूँ जस्टिस सूर्यकांत जी का, लेकिन ये बात मैं उनसे कैसे पूछूं कि आप केंद्र को कोई दिशा निर्देश क्यों नहीं देते? ये हमारे मामले का जो सॉल्यूशन है, जो हल निकालना, वो तो केंद्र ने निकालना है।
बिल्कुल बिल्कुल ठीक है जी, बिल्कुल बिल्कुल।
जब हमारा Punjab का एजी उनको ये रिक्वेस्ट भी करता है कि आप केंद्र को निर्देश करें, तो सूर्यकांत जी उसकी बात को तो बीच में ही कई बार मैंने सुना है काट कर, मतलब ये कहते हैं इसको छोड़ो, तो दुख होता है।
नहीं, ऐसा कुछ नहीं है जी, वो बहुत बहुत चिंतित है, वो बहुत चिंतित हैं।
हमारी सुप्रीम कोर्ट है, ठीक है, फिर मतलब अगर वो चिंतित है तो हमारे मामले का हल तो केंद्र से निकलना है ना जी।
हाँ,
वो उनको आदेश दें कि बात करें। अब तो अब को अब तो केंद्र का मिनिस्टर ये कह रहा है कि अगर हमें सुप्रीम कोर्ट कहेगा तो हम हम बात कर लेंगे। इसका मतलब सुप्रीम कोर्ट अब भी ये कहने को तैयार नहीं है बात करने के लिए, तो फिर फिर मुझे लग रहा है कि और तो उम्मीद कहीं से भी नहीं रही।
नहीं, आज भी तारीख थी जी सुप्रीम कोर्ट के अंदर जस्टिस सूर्यकांत के पास। अब उन्होंने बल्कि my Lord ने शुक्रवार की तारीख रखी है जी, अभी इसी शुक्रवार की। और वेकेशंस के अंदर जब सुप्रीम कोर्ट बंद थी तब भी उन्होंने केसेस लिए हैं कुमार साहब।
उसमें माननीय जज साहब, आ, मैं कुछ बोलूँ?
हाँ, आप बता दीजिए बात।
ਇੱਕ ਵਾਰ ਪ੍ਰੈਸ ਨੂੰ ਰਿਲੀਜ਼ ਕਰ ਲਈ ਤਾਂ ਕਿ।
नहीं नहीं।